ਵਾਹਿਗੁਰੂ ਜੀ। ਉਹ ਪਾ ਲੈਂਦਾ ਪ੍ਰੀਤਮ ਆਪਣੇ ਨੂੰ ਜਿਹਦੀ ਇੱਕ ਦੇ ਨਾਲ ਪ੍ਰੀਤ ਹੋਵੇ, ਚਾਹੇ ਹੋਵੇ ਗਿਰਜਾ, ਚਾਹੇ ਗੁਰਦੁਆਰਾ, ਭਾਵੇਂ ਮੰਦਰ, ਭਾਵੇਂ ਮਸਜਿਦ ਹੋਵੇ, ਚਾਹੇ ਹਲ ਵਾਹੇ, ਚਾਹੇ ਬੜੇ ਭੋਰੇ, ਚਾਹੇ ਗ੍ਰਸਤੀ ਭਾਵੇਂ ਅਤੀਤ ਹੋਵੇ, ਰੱਬ ਮਿਲਦਾ ਉਹਨਾਂ ਨੂੰ ਘਰ ਆ ਕੇ ਜਿਹੜੇ ਬੰਦਿਆਂ ਦੀ ਸਾਫ਼
ਨੀਤ ਹੋਵੇ।
ਧੰਨ ਭਾਗ ਸੁਲੱਖਣੀ ਘੜੀ ਉਹ ਗੁਰੂ ਗ੍ਰੰਥ ਜੀ ਦਾ ਜਦੋਂ
ਦੀਦਾਰ ਹੋਵੇ।
ਪੜਨ ਨਾਲੋਂ ਸੁਣਨਾ ਹੈ ਚੰਗਾ, ਜੇਕਰ ਸੁਣਨ ਵਿੱਚ ਵੱਜਦੀ ਜਿਹੜਾ ਪੜ੍ਹੇ ਬਾਣੀ ਉਹ ਤਾਂ ਕਰੇ ਗੱਲਾਂ, ਜਿਹੜਾ ਸੁਣੇ ਉਹਦਾ ਉਹਦਾ ਜਿੱਥੋਂ ਤੱਕ ਪਹੁੰਚੇ ਰੱਬੀ ਆਵਾਜ਼, ਉੱਥੋਂ ਤੱਕ ਪਵਿੱਤਰ
ਤਾਰ ਹੋਵੇ। ਧਾਰ ਹੋਵੇ। ਘਰ ਬਾਰ ਹੋਵੇ।
ਜਿਹੜਾ ਆਵੇ ਖਾਲੀ ਉਹ ਤਾਂ ਭਰੇ ਝੋਲੀ, ਭਾਵੇਂ ਜੱਟ ਤੇ ਭਾਵੇਂ
ਚਮਾਰ ਹੋਵੇ।
ਸਮਝੇ ਆਤਮਾ ਵਿੱਚ ਪਰਮਾਤਮਾ ਨੂੰ, ਹੰਝੂ ਪੂੰਝਣ ਲਈ ਪਿਆਰ ਦਾ ਪੱਲਾ ਹੋਵੇ। ਦੋਹੀ ਵੇਲੀ ਹੈ ਮੇਰੀ ਅਰਦਾਸ ਬਾਬਾ, ਤੇਰੇ
ਭਾਣੇ ਸਰਬੱਤ ਦਾ ਭਲਾ ਹੋਵੇ।
ਸੱਚੀਆਂ ਤੇ ਸੁੱਚੀਆਂ ਆਤਮਾਵਾਂ ਦੇ ਦਿਲਾਂ ਦੀ ਧੜਕਣ, ਸਿੱਖ ਬਾਗ ਦੇ ਬ੍ਰਹਮੀ ਬਾਲੀ, ਦੁਖੀਆਂ ਦੇ ਦਾਰੂ, ਮਜ਼ਲੂਮਾਂ ਦੇ ਦਰਦੀ, ਸਚਾਈ ਅਤੇ ਗੁਣਾਂ ਦੇ ਖਜ਼ਾਨੇ, ਭਾਰਤੀ ਬੋਲੀਆਂ ਦਾ ਭੰਡਾਰ, ਪ੍ਰੀਤਮ ਦੀ ਬਿਰਹੋ ਬਬੀਹੇ ਦੇ ਸਦਨਾ, ਬਿਆਈ ਦੇ ਜੋਬਨ ਅਮੰਗਾ ਰੁੱਤਾਂ ਦੀ ਰੰਗਲੀ ਸ਼ਬਦ, ਕੁਦਰਤ ਦਾ ਅਨੁਪਮ ਦ੍ਰਿਸ਼, ਦੇਸ਼ ਭਗਤਾਂ ਦੇ ਤੜਫ ਰਸ ਭਿੰਨੀ ਰਹਿਣ, ਗੁਰੂ ਦਰਸ਼ਨਾਂ ਦੀ ਅਨੋਖੀ ਜਿਹੀ ਝਲਕ, ਵਾਲੀ ਕੁਲ ਆਲਮ ਸਾਹਿਬੇ ਸੁਹਾਬਾ ਹਜੂਰੇ ਅਨਵਰ ਸਰਬੇ ਕਾਇਨਾਤ ਫਕਰੇ ਮੌਜੂਦਾ ਹਜੂਰੇ ਗੁਰ ਗੱਦੀ ਦੇ ਮਾਲਕ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀਆਂ ਗੁਰੂ ਕੀ ਪਿਆਰੀਆਂ ਸਿੱਖ ਸੰਗਤਾਂ, ਆਓ ਇੱਕੋ ਵਾਰ ਕਹਿੰਦੇ ਰਸਨਾ ਨੂੰ ਕਰੋ ਪਵਿੱਤਰ, ਦੋਵੇਂ ਹੱਥ ਜੋੜ ਕੇ ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਦੇ ਕਦੇ ਦੁਰਜੋਧਨ ਵਰਗੇ ਬਹਾਦਰਾਂ ਦਾ ਝੰਡਾ ਕਾਇਰਾਂ ਸਾਹਮਣੇ ਝੁਕ ਸਕਦਾ ਹੈ। ਕਦੇ ਕਦੇ ਰਾਵਣ ਵਰਗੇ ਸ਼ਸਤਰਧਾਰੀ ਦੀ ਹਾਰ ਇੱਕ ਵਨਵਾਸੀ ਰਾਜਕੁਮਾਰ ਦੇ ਹੱਥੋਂ ਹੋ ਸਕਦੀ ਹੈ। ਕਦੇ ਕਦੇ ਇੰਗਲੈਂਡ ਰੂਸ ਵਰਗੀਆਂ ਤਾਕਤਾਂ ਜਰਮਨ ਦੇ ਸਾਹਮਣੇ ਦੜ ਵੜ ਸਕਦੀਆਂ ਨੇ। ਕਦੇ ਕਦੇ ਇਜ਼ਰਾਈਲ ਵਰਗਾ ਛੋਟਾ ਜਿਹਾ ਮੁਲਕ ਕਰੋੜਾਂ ਅਰਬਾਂ ਨੂੰ ਵੰਗਾਰ ਪਾ ਸਕਦਾ ਹੈ। ਇੱਥੇ ਕੋਈ ਇਹੋ ਜਿਹੀ ਸ਼ਖਸੀਅਤ ਹੈ ਇਸ ਦੁਨੀਆ ਦੇ ਉੱਤੇ? ਕੋਈ ਇਹੋ ਜਿਹਾ ਆਦਮੀ ਹੈ ਇਸ ਦੁਨੀਆ ਦੇ ਉੱਤੇ? ਕੋਈ ਇਹੋ ਜਿਹਾ ਮੁਲਕ ਹੈ ਜਿਹਦੀ ਸਦਾ ਵਾਸਤੇ ਫਤਿਹ ਰਹੇ?
ਨਹੀਂ।
ਜੇ ਫਤਿਹ ਹੈ ਤਾਂ ਕੇਵਲ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਹੈ। ਫਤਿਹ ਵੀ ਉਹਦੀ ਹੈ, ਖਾਲਸਾ ਵੀ ਉਹਦਾ। ਇੱਕ ਪੱਛਮ ਦਾ ਵਿਦਵਾਨ ਕਹਿੰਦਾ, ਉਹ ਕਹਿੰਦਾ, "The victory only belongs to God." ਕਹਿੰਦਾ ਫਤਿਹ ਹੈ ਤਾਂ ਕੇਵਲ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਹੈ। ਸਾਰ ਸੰਗਤ ਫਿਰ ਫਤਿਹ ਬੁਲਾਉਣ ਦੇ ਵਿੱਚ ਸੰਗਣ ਵਾਲੀ ਕਿਹੜੀ ਗੱਲ ਹੈ? ਗੁਰੂ ਮਹਾਰਾਜ ਕਹਿੰਦੇ ਜੇ ਚੜ੍ਹਦੀ ਕਲਾ ਲੈਣੀ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਬੋਲਣਾ ਵੀ ਪੈਣਾ। ਮਹਾਰਾਜ ਕਹਿੰਦੇ ਜਿਹਦੇ ਕੋਲ ਚੜ੍ਹਦੀ ਕਲਾ ਹੈ ਤੇ ਮਹਾਰਾਜ ਕਹਿੰਦੇ ਮੈਦਾਨ ਵਿੱਚ ਫਤਿਹ ਵੀ ਉਹਦੀ ਹੈ। ਸਾਰ ਸੰਗਤ ਜੀਓ, ਆਪ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਮਹਾਰਾਜ ਦੀ ਪਿਆਰੀ ਸੰਗਤ ਤੇ ਮਹਾਰਾਜ ਸਤਿਗੁਰਾਂ ਨੇ ਇਹ ਬਖਸ਼ਿਸ਼ ਕੀਤੀ ਹੈ, ਪਿਤਾ ਤੇ ਪੁੱਤਰ ਦਾ ਨਾਤਾ ਬਣਾਇਆ। ਸਾਰ ਸੰਗਤ ਆਓ ਗੱਜ ਕੇ ਆਖੀਏ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਨੇ ਇਹ ਖੁਸ਼ੀਆਂ ਭਰਿਆ ਸਮਾਂ ਬਖਸ਼ਿਆ। ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੈ
ਅੰਧੇਰ ਪਲੋਆ।
ਕਹਿੰਦੇ ਜਿਵੇਂ ਸੂਰਜ ਚੜ੍ਹਦਾ ਹੈ ਨਾ, ਤੇ ਸੂਰਜ ਚੜ੍ਹਦੇ ਨੂੰ ਤਾਰਿਆਂ ਨੂੰ ਭਾਂਜ ਪੈ ਜਾਂਦੀ ਹੈ। ਕਹਿੰਦੇ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਤੇ ਕਹਿੰਦੇ ਜਿਹੜੇ ਪਾਪ ਸੀ ਅਲੋਪ ਹੋ ਗਏ। ਸਾਰ ਸੰਗਤ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਆ ਆਪ ਸੰਗਤਾਂ ਨੇ ਪ੍ਰੋਗਰਾਮ ਕੀਤਾ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਬੜੇ ਭਾਗ ਨੇ ਗੁਰੂ ਦੇ ਚਰਨਾਂ ਦੇ ਵਿੱਚ ਆਏ ਹੋ। ਮਹਾਰਾਜ ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾ ਖਾਵੈ। ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਮਹਾਰਾਜ ਕਹਿੰਦੇ ਜਿਹਦੇ ਵੱਡ ਭਾਗ ਵੱਡ ਭਾਗੀ ਭਾਗ ਚੰਗੇ ਨੇ, ਉਹ ਗੁਰੂ ਦੀ ਸੰਗਤ ਕਰਦਾ ਹੈ।
ਜੀਉ।
ਤੇ ਮਹਾਰਾਜ ਕਹਿੰਦੇ ਬਿਨਾਂ ਭਾਗਾਂ ਤੋਂ, ਬਿਨਾਂ ਕਰਮਾਂ ਤੋਂ ਗੁਰੂ ਦੀ ਸੰਗਤ ਪ੍ਰਾਪਤ ਨਹੀਂ ਹੁੰਦੀ, ਇਹ ਦਿਨ ਪ੍ਰਾਪਤ ਨਹੀਂ ਹੁੰਦਾ। ਸਾਰ ਸੰਗਤ ਤੁਹਾਡੇ ਭਾਗ ਚੰਗੇ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਆਪ ਜੀ ਸੰਗਤ ਕਰ ਰਹੇ ਹੋ, ਹਰ ਜਿਸ ਸਰਵਣ ਕਰ ਰਹੇ ਹੋ, ਇਹ ਤੁਹਾਡੇ ਧੁਰ ਤੋਂ ਹੀ ਲਿਖਿਆ, ਤੁਸੀਂ ਗੁਰੂ ਦੀ ਸੰਗਤ ਕਰ ਰਹੇ ਹੋ। ਜੇ ਗੁਰੂ ਮਹਾਰਾਜ ਨੂੰ ਪੁੱਛੀਏ, ਮਹਾਰਾਜ ਕਹਿਣਗੇ ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੈ
ਧ੍ਰਿਗ ਜੀਵਾਸ।
ਮਹਾਰਾਜ ਕਹਿੰਦੇ ਧ੍ਰਿਗ ਕਹਿੰਦੇ ਨੇ ਭਟਕਣਾ, ਤੇ ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਨਹੀਂ ਆਉਂਦਾ ਤੇ ਮਹਾਰਾਜ ਕਹਿੰਦੇ ਆਪਣੇ ਜੀਵਨ ਵਿੱਚ ਭਟਕ ਜਾਂਦਾ। ਤੇ ਮਹਾਰਾਜ ਕਹਿੰਦੇ ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲੇਖਾਸ। ਮਹਾਰਾਜ ਕਹਿੰਦੇ ਉਹਦੇ ਮਸਤਕ ਧੁਰ ਤੋਂ ਲਿਖਿਆ ਹੁੰਦਾ ਹੈ, ਜਿਹੜਾ ਗੁਰੂ ਕੀ ਮਹਾਰਾਜ ਦੀ ਸੰਗਤ ਕਰਦਾ ਹੈ। ਸਾਰ ਸੰਗਤ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ, ਇਹਨਾਂ ਦੇ ਜੀਵਨ ਵਿੱਚੋਂ ਕੁਝ ਕੁ ਚੀਜ਼ ਕੇ ਖਿਮਾ ਦੇ ਜਾਚਕ ਹੋ ਜਾਣਾ। ਸਾਰ ਸੰਗਤ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨੂੰ ਇਸ ਦੁਨੀਆ ਦੇ ਉੱਤੇ ਆਉਣ ਦੀ ਲੋੜ ਕਿਉਂ ਪਈ? ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਸਮੇਂ ਆਉਣ ਤੋਂ ਪਹਿਲਾਂ ਸਮਾਂ ਕੀ ਸੀ? ਸਾਰ ਸੰਗਤ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨੂੰ ਆਉਣ ਤੋਂ ਪਹਿਲਾਂ ਬਹਿਲੋਲ ਲੋਧੀਆਂ ਦਾ ਰਾਜ ਹੋਇਆ ਤੇ ਜਿਹੜੇ ਹੱਦ ਦਰਜੇ ਦੇ ਕਾਮੀ ਤੇ ਜ਼ਾਲਮ ਸੀ, ਪ੍ਰਜਾ ਦੇ ਉੱਤੇ ਜ਼ੁਲਮ ਕਰਨਾ, ਤੇ ਸਾਰ ਸੰਗਤ ਦੇ ਪ੍ਰਜਾ ਇਹਨਾਂ ਦੇ ਹੱਥੋਂ ਦੁਖੀ ਹੋ ਗਏ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਦੁਖੀਏ ਲੋਕ ਪੁਕਾਰਾ ਕਰਨ, ਧਰਤੀ।
ਦੇ ਉੱਤੇ ਪਾਪ ਵੱਧ ਗਏ। ਸਾਧ ਸੰਗਤ, ਪਾਪ ਇੰਨਾ ਵੱਧ ਗਿਆ ਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਧਰਤੀ ਜਾ ਕੇ ਪੁਕਾਰਾ ਕਰਦੀਆਂ, ਮਹਾਰਾਜ ਕੋਈ ਇਹੋ ਜਿਹੀ ਰੂਹ ਦੁਨੀਆ ਦੇ ਉੱਤੇ ਭੇਜੋ, ਕੋਈ ਦੁਨੀਆ ਦਾ ਭਲਾ ਕਰੇ, ਲੋਕਾਂ ਦਾ ਭਲਾ ਕਰੇ। ਇੱਕ ਸ਼ਾਇਰ ਕਹਿੰਦਾ, ਉਹ ਕਹਿੰਦਾ, ਵਧੇ ਪਾਪ ਜਹਾਨ ਹਨੇਰ ਹੋਇਆ, ਦਇਆ ਧਰਮ ਦਾ ਰਿਹਾ
ਨਿਸ਼ਾਨ ਨਹੀਂ,
ਤੱਕੋ ਜਿੱਧਰ ਸ਼ੈਤਾਨ ਦਾ ਰਾਜ ਦਿਸੇ, ਨਜ਼ਰ ਆਉਂਦਾ ਕਿਤੇ ਫਸਿਆ ਵਿੱਚ ਗੁਨਾਹਾਂ ਦੇ ਇਹੋ ਜਾਪੇ ਜਿਵੇਂ ਰਿਹਾ ਇਨਸਾਨ ਸਾਧ ਧਾੜਵੀ ਤੇ ਪੈਰੂ ਚੋਰ ਬਣ ਗਏ, ਰਿਹਾ ਧਰਮੀਆਂ ਕੋਲ
ਭਗਵਾਨ ਨਹੀਂ, ਇਨਸਾਨ ਨਹੀਂ, ਈਮਾਨ ਨਹੀਂ,
ਪੰਡਤ ਵੇਦ ਪੁਰਾਣ ਨੂੰ ਭੁੱਲ ਬੈਠੇ, ਮੰਨਦੇ ਮੌਲਵੀ ਹੁਕਮ ਰੱਤ ਪੀਣ ਕਸਾਈਆਂ ਵਾਂਗ ਰਾਜੇ, ਮੁਨਸਫ ਰਾਹ ਇਨਸਾਫ ਦੇ ਜਾਨ ਪ੍ਰਜਾ ਪਾਲਣੀ ਜਿਨ੍ਹਾਂ ਦਾ ਫਰਜ਼ ਹੈ ਸੀ, ਲੁੱਟਦੇ ਡਾਕੂਆਂ ਵਾਂਗ ਸ਼ਰਮਾਨ ਨਹੀਂ।
ਕੁਰਾਨ ਨਹੀਂ, ਜਾਨ ਨਹੀਂ,
ਪੈਸਾ ਪੱਤੀ ਵਿਆਜੜੀ ਬਣੇ ਲੋਕਾਂ, ਛੱਡੀ ਕਿਰਤੀਆਂ ਦੇ ਵਿੱਚ
ਜਾਨ ਨਹੀਂ,
ਮਹਿਲਾ ਵਿੱਚ ਪੱਤ ਲਏ ਪਵਾਰੀਆਂ ਦੀ, ਬਚੇ ਪਾਪ ਤੋਂ ਧਰਮ ਅਸਥਾਨ ਨਹੀਂ। ਪੁੱਠੇ ਰਾਹ ਲੁਕਾਈ ਹੋਈ ਪਈ ਹੋਈ ਸੀ ਸੀਤਲ, ਕਿਸੇ ਵਿੱਚ ਰਿਹਾ
ਗਿਆਨ ਨਹੀਂ।
ਗੁਰੂ ਮਹਾਰਾਜ ਗੁਰਬਾਣੀ ਵਿੱਚ ਫਰਮਾਨ ਕਰਦੇ, ਮਹਾਰਾਜ ਕਹਿੰਦੇ, ਕਲ ਕਾਤੀ ਰਾਜੇ ਕਸਾਈ, ਧਰਮ ਪੱਖ ਕਰ ਉਤਰਿਆ, ਕੂੜ ਅਮਾਵਸ ਸੱਚ ਚੰਦਰਮਾ ਦਿਸ਼ਾ ਨਾਹੀ ਕੈ ਚੜਿਆ। ਮਹਾਰਾਜ ਕਹਿੰਦੇ, ਉਸ ਵੇਲੇ ਪਾਪਾਂ ਦੇ ਘੁੱਪ ਹਨੇਰੇ ਵਿੱਚ ਕੋਈ ਧਰਮ ਦੀ ਕਿਰਨ ਨਜ਼ਰ ਨਹੀਂ ਆਉਂਦੀ ਤੇ ਲੋਕ ਦੁਖੀਏ ਲੋਕ ਪੁਕਾਰਾ ਕਰਦੇ ਆ, ਦੁਖੀਏ ਲੋਕ ਪੁਕਾਰਾ ਕਰਦੇ, ਧਰਤੀ ਜਾ ਕੇ ਅਰਦਾਸਾਂ ਬੇਨਤੀਆਂ ਕਰਦੇ ਆ, ਮਹਾਰਾਜ ਦੁਨੀਆ ਦੇ ਉੱਤੇ ਇਹੋ ਜਿਹੀ ਰੂਹ ਭੇਜੋ, ਦੁਨੀਆ ਦਾ ਭਲਾ ਹੋਵੇ। ਸਾਧ ਸੰਗਤ, ਮਹਾਰਾਜ ਸੋਚ ਵਿਚਾਰ ਕਰਦੇ ਆ, ਇਹੋ ਜਿਹੀ ਕਿਹੜੀ ਰੂਹ ਦੁਨੀਆ ਦੇ ਉੱਤੇ ਭੇਜੀਏ ਜਿਹੜਾ ਲੋਕਾਂ ਦਾ ਭਲਾ ਕਰੇ, ਲੋਕਾਂ ਨੂੰ ਸਿੱਧੇ ਰਾਹ ਪਾਏ, ਇੱਕ ਅਕਾਲ ਪੁਰਖ ਨਾਲ ਜੋੜੇ, ਇਹੋ ਜਿਹੀ ਕਿਹੜੀ ਰੂਹ ਭੇਜੀਏ? ਸਾਧ ਸੰਗਤ, ਸੰਗਤ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਉੱਤੇ ਨਿਗਾਹ ਪੈਂਦੀ ਹੈ। ਗੁਰੂ ਮਹਾਰਾਜ ਮਨੁੱਖ ਦਾ ਜਾਮਾ ਪਹਿਨ ਕੇ ਇਸ ਸੰਸਾਰ ਦੇ ਉੱਤੇ ਆਉਂਦੇ, ਮਹਾਰਾਜ ਇਹ ਸੋਚ ਲੈ ਕੇ ਆਉਂਦੇ, ਨੀਵੀਂ ਹੋ ਲੱਗੀ ਮਨੁੱਖਤਾ ਨੂੰ ਉੱਚਾ ਕੀਤਾ ਜਾਏ, ਨੀਵੀਂ ਸੋਚ ਨੂੰ ਉੱਚਾ ਕੀਤਾ ਜਾਏ, ਜਿਹੜੇ ਲੋਕ ਕਰਮ ਕਰਦੇ ਨੇ ਉਹਨਾਂ ਨੂੰ ਸਿੱਧੇ ਰਾਹੇ ਪਾਇਆ ਜਾਏ। ਮਹਾਰਾਜ ਦੁਨੀਆ ਦੇ ਉੱਤੇ ਆਉਂਦੇ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਮਹਾਰਾਜ ਇਸ ਸੰਸਾਰ ਨੂੰ ਭਾਗ ਲਾਉਂਦੇ। ਸਾਧ ਸੰਗਤ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਵੱਡੇ ਹੁੰਦੇ, ਮਹਾਰਾਜ ਪਾਪੀਆਂ ਦੇ ਬੇੜੇ ਤਾਰਨ ਵਾਸਤੇ ਜਾਂਦੇ ਆ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਭਾਈ ਲਾਲੋ ਦੇ ਘਰ ਤੋਂ ਪਹਿਲਾਂ ਪ੍ਰਚਾਰ ਸ਼ੁਰੂ ਕਰਦੇ ਆ ਤੇ ਭਾਈ ਲਾਲੋ ਦੇ ਕੁੱਲੀ ਨੂੰ ਭਾਗ ਲਾਉਂਦੇ। ਸਾਧ ਸੰਗਤ, ਮਹਾਰਾਜ ਦੇ ਨਾਲ ਭਾਈ ਮਰਦਾਨਾ ਮਹਾਰਾਜ ਨਾਲ ਲਿਆ। ਸਾਧ ਸੰਗਤ, ਚਾਲੀ ਸਾਲ ਮਰਦਾਨਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨਾਲ ਰਿਹਾ, ਦਸ ਸਾਲ ਮਰਦਾਨਾ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਵੱਡਾ ਸੀ। ਸਾਧ ਸੰਗਤ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨਾਲ ਜਿੱਥੇ ਮਹਾਰਾਜ ਗਏ, ਮਰਦਾਨਾ ਵੀ ਨਾਲ ਤੁਰਿਆ ਜਾਂਦਾ ਹੈ। ਸਾਧ ਸੰਗਤ, ਇੱਕ ਦਿਨ ਮਹਾਰਾਜ ਨਾਲ ਮਰਦਾਨਾ ਤੁਰਿਆ ਜਾਂਦਾ ਹੈ। ਤੁਰਦੇ ਤੁਰਦੇ ਥਕਾਵਟ ਹੋ ਗਈ ਤੇ ਮਨ ਦੇ ਵਿੱਚ ਵਿੱਚ ਵਿਚਾਰ ਕਰਦਾ ਹੈ। ਮਰਦਾਨਾ ਮਨ ਵਿੱਚ ਸੋਚਦਾ ਹੈ, ਮਹਾਰਾਜ ਨੂੰ ਕਹਾਂ ਕਿਤੇ ਆਰਾਮ ਕਰ ਲਈਏ, ਜਦੋਂ ਥਕਾਵਟ ਲਹਿ ਗਈ ਆਪਾਂ ਹੋਰ ਚਾਲੇ ਪਾ ਦਿਆਂਗੇ। ਸਾਰ ਸੰਗਤ ਮਹਾਰਾਜ ਤੁਰਦੇ ਤੁਰਦੇ ਸੱਜਣ ਠੱਗ ਦੇ ਨਗਰ ਤੁਲੰਬੇ ਪਹੁੰਚ ਗਏ। ਜਿਹੜਾ ਸੱਜਣ ਠੱਗ ਹੈ, ਚਿੱਟਾ ਬਾਣਾ ਪਾਇਆ, ਗਲ ਦੇ ਵਿੱਚ ਮਾਲਾ ਨੇ, ਹੱਥ ਦੇ ਵਿੱਚ ਮਾਲਾ ਫੜੀਆਂ। ਇਹਨੂੰ ਦੇਖਣ 'ਚ ਇੰਜ ਲੱਗਦਾ ਹੈ ਗੁਰੂ ਮਹਾਰਾਜ ਦਾ ਭਗਤ ਬੰਦਾ, ਇਹ ਬੰਦਗੀ ਕਰਦਾ, ਸਿਮਰਨ ਕਰਦਾ, ਪਰ ਮਹਾਰਾਜ ਜਾਣੀ ਜਾਣ ਸਨ, ਇਹ ਅੰਦਰੋਂ ਖੂਨੀ ਹੈ, ਚੋਰ ਹੈ, ਠੱਗ ਹੈ। ਸਾਰ ਸੰਗਤ ਜਦੋਂ ਮਹਾਰਾਜ ਨਗਰ ਤੁਲੰਬੇ ਪਹੁੰਚੇ, ਇਹ ਸੱਜਣ ਠੱਗ ਨੇ ਇੱਕ ਪਾਸੇ ਠਾਕੁਰ ਦਵਾਰ ਬਣਾਇਆ, ਇੱਕ ਪਾਸੇ ਮੁਸਲਮਾਨਾਂ ਵਾਸਤੇ ਮਸਜਿਦ ਬਣਾਈ ਤੇ ਰਾਹੀਆਂ ਵਾਸਤੇ ਇੱਕ ਸਰਾਂ ਬਣਾਈ, ਜਿੱਥੇ ਰਾਹੀ ਰੁਕਦੇ ਆ। ਕਿਵੇਂ ਰਾਹੀਆਂ ਨੂੰ ਲੁੱਟਣਾ, ਇਹਨਾਂ ਤੋਂ ਖੋਹਣਾ ਧਨ ਦੌਲਤ। ਸਾਰ ਸੰਗਤ ਮਰਦਾਨਾ ਤੁਰਿਆ ਆਂਦਾ। ਸਜਾਵਟ ਵੇਖ ਲਈ ਮਰਦਾਨੇ ਨੇ, ਮਨ ਬੜਾ ਖੁਸ਼ ਹੋ ਗਿਆ, ਕਿਤੇ ਮਹਾਰਾਜ ਇੱਥੇ ਰੁਕ ਜਾਣ, ਤਿੰਨ ਚਾਰ ਦਿਨ ਆਰਾਮ ਕਰ ਲਈਏ, ਜਦੋਂ ਥਕਾਵਟ ਲਹਿ ਗਈ ਚਾਲੇ ਪਾ ਦਿਆਂਗੇ। ਸਾਰ ਸੰਗਤ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜਿਵੇਂ ਪਾਪੀਆਂ ਦੇ ਬੇੜੇ ਤਾਰਦੇ ਸੱਜਣ ਠੱਗ ਦੇ ਨਗਰ ਪਹੁੰਚੇ, ਉਸ ਵੇਲੇ ਦੇ ਸਿਣੋ ਦਾਸ ਦਾ ਜਥਾ।